ਕਿਉਂ, ਦੁਕਾਨ 'ਚ ਤਾਂ ਨਹੀਂ ਵੜਿਆ ਪਾਣੀ? ਦੁਕਾਨ 'ਚ ਤਾਂ ਨਹੀਂ ਵੜ ਗਿਆ? ਪਾਣੀ ਬਹੁਤ ਹੈ, ਮੀਂਹ ਬਾਹਲਾ ਪੈ ਗਿਆ। ਬਹੁਤ ਜ਼ਿਆਦਾ ਬਰਸਾਤ ਪੈ ਚੁੱਕੀ ਹੈ, ਘਰਾਂ 'ਚ ਪਾਣੀ ਵੜ ਗਿਆ ਸਾਰੇ। ਕਿਉਂ ਗਾਂਧੀ, ਕੀ ਪੋਜੀਸ਼ਨ ਹੈ ਇੱਧਰ ਪਾਣੀ ਦੀ?
ਪਾਣੀ ਪਾਣੀ ਫਿਰਦਾ।
ਫਿਰਦਾ ਪਾਣੀ ਪਾਣੀ। ਦਰਿਆ ਵਾਂਗੂ ਫਿਰਦਾ। ਬਾਹਰਲਿਆਂ ਨੇ ਕੀ ਦੇਖਣਾ, ਪਾਣੀ ਤਾਂ ਉਰੇ ਫਿਰਦਾ ਤੇਰੇ। ਇੱਧਰ ਆ, ਘਰਾਂ 'ਚ ਤਾਂ ਜਾ ਵੜਿਆ ਪਾਣੀ ਸਾਰਿਆਂ 'ਚ। ਸਾਰੀ ਪੋਜੀਸ਼ਨ ਗਲੀ 'ਚ ਹੋ ਗਿਆ। ਆਹ ਤਾਂ ਤਕਰੀਬਨ ਸਾਰੇ ਘਰਾਂ 'ਚ ਪਾਣੀ ਜਾ ਚੁੱਕਾ ਹੈ। ਛੱਪੜ ਦਾ ਬੁਰਾ ਹਾਲ। ਦੇਖੋ, ਗੱਡੀ ਦਾ ਬੁਰਾ ਹਾਲ ਹੋਇਆ ਪਿਆ। ਵਾਹਿਗੁਰੂ, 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 ਵਾਹਿਗੁਰੂ। ਬਹੁਤ ਜ਼ਿਆਦਾ ਬਰਸਾਤ ਆ। ਉਹ ਲੈ ਗਈ ਧੱਕ ਕੇ ਮੈਨੂੰ ਪਾਣੀ ਦੀ ਛੱਲ। ਹਾਂ ਹਾਂ। ਓਹੋ। ਉਹ ਕੁਲਦੀਪ ਕੁਲਦੂਪ ਕੇ ਘਰਾਂ 'ਚ ਤਾਂ ਪਾਣੀ ਪਾ ਗਿਆ ਉਧਰ ਸਾਰਿਆਂ 'ਚ, ਹਨਾ?
ਉਹ ਮਾਣੇ ਦੇ ਘਰ ਕੋਲੋਂ ਤਾਂ ਪਰਲੀ ਫਿਰਦਾ ਸੀ ਕੰਧ ਦੇ ਉੱਤੋਂ।
ਹਾਂ, ਇਹਦਾ ਪਤਾ ਹੀ ਨਹੀਂ ਲੱਗਦਾ। ਬਹੁਤ ਬੁਰਾ।
ਮੰਡੀ ਦੇ ਕੰਧ ਦੇ ਨਾਲ ਨਾਲ।
ਸੁਖੀ ਆ ਜਾ ਓਏ। ਛਾਤਰੀ, ਕਿਸ਼ਤੀ ਡਿੱਗ। ਓਏ ਉਧਰ ਪਰ ਉਹ ਨਾ ਤਿਲਕ ਜੇ। ਰਹਿਣ ਦੇ ਪੁੱਤ, ਪਾਣੀ ਜ਼ਿਆਦਾ ਉਧਰ।
ਓ ਸੋਨੀ ਹੋਰੀਂ ਕਿੱਧਰ ਨੂੰ ਗਏ ਨੇ? ਸੋਨੀ ਹੋਰੀਂ, ਸੋਨੀ ਹੋਰੀਂ ਕਿੱਧਰ ਨੂੰ ਗਏ ਨੇ? ਮਿਰਜ਼ੇ, ਮੈਂ ਦੇਖ ਕੇ ਆਈ ਉਧਰ ਪਾਣੀ ਉਹਦੇ ਘਰੇ ਵੜ ਗਿਆ ਗਲੀ 'ਚ। ਕਿਹਦੇ ਕਿਹਦੇ? ਓ ਨਾ ਬੰਸਾ, ਸੱਪ ਨਾ ਆ ਜਾਏ ਕੋਈ ਪਾਣੀ 'ਚ। ਨਹੀਂ, ਜਾਨਵਰਾਂ ਦਾ ਕੋਈ ਪਤਾ ਨਹੀਂ ਕਿੱਥੋਂ ਕੀ ਨਿਕਲਿਆ ਹੋਵੇ।
ਹਾਂ, ਹਾਂ, ਜਾਨਵਰ ਹੁਣ ਯਾਰ, ਹੁਣ ਕਿੱਧਰ ਜਾਣਗੇ? ਜਾਨਵਰ ਹੁਣ ਇੱਥੇ ਥਾਂ ਪਾਣੀ ਆਉਣਗੇ ਜਾਨਵਰ।
ਕਿਉਂ ਬੰਸਿਆ, ਕਿਵੇਂ ਹੈ? ਤੇਰੇ ਤਾਂ ਆਪ ਜਾ ਵੜਿਆ ਪਾਣੀ ਅੰਦਰ। ਉਹ ਟਿਕ ਕੇ ਬਹਿ ਜਾ ਤੂੰ ਘਰੇ।
ਆਲੂ ਲੈ ਕੇ ਆਉਣਾ ਸੀਗਾ।
ਆਲੂ ਕੀ ਕਰਨੇ ਨੇ ਹੁਣ? ਪਕੌੜੇ ਬਣਾਉਣੇ ਨੇ? ਇਹਨੂੰ ਪਕੌੜਿਆਂ ਦੀ ਲੱਗੀ ਪਈ, ਉੱਥੇ ਪਿੰਡ ਡੁੱਬੀ ਜਾਂਦਾ।
ਪਾਣੀ ਦਾ ਕਾਹਨੂੰ ਪਤਾ ਲੈਣ ਜਾਂਦਾ? ਜਿਹੜਾ ਕੰਮ ਦਾ ਲੈਣਾ, ਉਹੀ ਪਤਾ ਲੈਣਾ।
ਹਾਂ।
ਭਾਈ, ਮੀਂਹ ਬਾਹਲਾ ਪੈ ਗਿਆ ਭਾਈ ਠੇਕੇ 'ਚ।
ਅੱਛਾ।
ਹਾਂ।
ਕਿੰਨਾ ਕੁ ਪੈ ਗਿਆ? ਉਹ
ਸਰਪੰਚ ਦੇ ਘਰੇ ਵੜ ਗਿਆ।
ਅੱਛਾ।
ਸਾਬਕਾ ਸਰਪੰਚ ਦੇ।
ਹੋਰ ਐਕਸਚੇਂਜ ਵਾਲੀ ਉਹ ਡੁੱਬ ਗਈ।
ਬੀਬੋ ਭੂਆ ਦੇ ਵੜ ਗਿਆ ਕਾ। ਬੀਬੋ ਭੂਆ ਦੇ ਆ ਗਿਆ, ਵੜ ਗਿਆ।
ਉਹ ਐਕਸਚੇਂਜ ਵਾਲਾ ਉਹ ਡੁੱਬ ਗਿਆ।
ਇਹ ਡੁੱਬ ਗਿਆ?
ਹੋਰ ਮੀਟਰ ਜਾ। ਇੱਧਰ ਸਾਰੇ ਜਾ ਵੜਿਆ। ਕਿਉਂ ਮਾਲਾ, ਇੱਧਰ ਤੇਰੇ ਤਾਂ ਨਹੀਂ ਗਿਆ? ਉੱਚਾ ਤੇਰਾ ਤਾਂ ਹਾਲਾ। ਆਪਣਾ ਕੁਲਦੀਪ ਸਿੰਘ ਦੇ ਤਾਂ ਨਹੀਂ ਗਿਆ? ਕੁਲਦੀਪ ਦਾ ਏ। ਉਹਦਾ ਨੀਵਾਂ ਉਧਰੋਂ ਕਰਾ ਬੀਚ ਕਾਫੀ ਦੂਰ ਤੱਕ ਵਗ ਗਿਆ ਪਾਣੀ। ਦੋਨੇ ਪਾਸੇ ਹੀ ਵਗ ਗਿਆ। ਇੱਧਰ ਨੂੰ ਬਾਹਲਾ, ਇੱਧਰ ਨੂੰ ਦੇਖ ਕੇ ਆਉਣੇ ਆ ਦਿੱਤੀ। ਕਿਉਂ ਬਾਬਾ, ਅੱਜ ਦਾ ਛਾਰ ਲੈ, ਅੱਜ ਦਾ ਛਾਰ ਲੈ ਡਾਲੀ ਬਣਾ, ਉੱਥੇ ਹੀ ਬਣਾ।
ਹਾਂ ਬਾਬਾ, ਇੱਥੇ ਪ੍ਰੋਗਰਾਮ ਚੱਲਦਾ ਹੈ।
ਹਾਂ, ਅੱਛਾ।
ਚੱਲੇ ਦਾ ਸਟੇਸ਼ਨ ਤੇ।
ਠੀਕ ਆ।
ਪ੍ਰੋਗਰਾਮ ਦਾ ਚੱਲਣ ਲਾ ਦੂ, ਰੱਬ ਲਾ ਦੂ ਚੱਲਣ। ਹੈਨਾ?
ਬਾਬਾ ਦਾ ਪ੍ਰੋਗਰਾਮ ਆ ਉੱਥੇ।
ਲਾ ਦੂ ਚੱਲਣ ਪ੍ਰੋਗਰਾਮ ਤਾਂ।
ਹੋਰ।
ਓਏ ਆ ਕਹੀ ਲਿਆ ਵਾ, ਨੀਵਾਂ ਕਰ ਰਿਹਾ ਓਏ।
ਟੋਭਾ? ਕੀ ਨੀਵਾਂ ਕਰਨਾ? ਹਾਂ, ਬਾਹਲਾ ਨਾ ਪਾਣੀ ਜਾਂਦਾ, ਮੈਂ ਪਾਣੀ 'ਚ ਡੁੱਬਣਾ ਇੱਧਰ ਕਿਸੇ ਪਾਸੇ, ਗੋਡੇ ਗੋਡੇ ਪਾਣੀ ਹੈ। ਮਤਲਬ ਸੜਕ ਦੂਜੀ ਦੇਖ ਕੇ ਆਉਣਾ, ਉਧਰ ਕਿੰਨਾ ਕੁ ਪਾਣੀ ਫਿਰਦਾ ਮੰਡੀ ਵਾਲੀ।
ਆਉਣਾ? ਆ ਜਾ ਫਿਰ। ਪੁੱਜਾ ਹੈਗਾ ਨਾਲ? ਬਸ ਠੀਕ ਹੈ, ਬਾਡੀਗਾਰਡ ਰੱਖੀਂ ਨਾਲ ਇੱਕ। ਬਾਡੀਗਾਰਡ ਜ਼ਰੂਰੀ ਆ। ਤੁਰਿਆ ਹੀ ਨਹੀਂ ਜਾਂਦਾ ਪਾਣੀ। ਪਾਣੀ ਤੁਰਨਾ ਔਖਾ ਪਿਆ। ਹਾਂ, ਇੱਥੇ ਆਹ ਦੇਖ, ਘਰੇ ਵੜਿਆ ਫਿਰਦਾ ਪਾਣੀ। ਆਹ ਸ਼ਰਮਾ ਜੀ ਦੇ ਅੰਦਰ ਫਿਰਦਾ ਪਾਣੀ। ਆਹ ਸ਼ਰਮਾ ਜੀ ਕੇ ਬਿੰਦੀ ਸ਼ਿੰਦੀ ਕੇ ਅੰਦਰ ਫਿਰਦਾ ਹੈ। ਹਾਂ ਹਾਂ, ਉਹ ਇੱਧਰ ਤਾਂ ਬਾਹਲਾ ਪਾਣੀ। ਹਾਂ, ਆਹ ਗਲੀ 'ਚ ਸਾਰੇ ਘਰਾਂ 'ਚ ਪਾਣੀ ਵੜਿਆ ਹੋਇਆ। ਸਾਰੇ ਵਿਚਾਰੇ ਮਨਜੀਤ ਦੇ ਆਪਣੇ ਮਿੱਤਰ ਪਿਆਰੇ ਦੇ ਪਾਣੀ, ਦੁਕਾਨ ਬਚ ਗਈ ਉਹਦੀ ਤਾਂ, ਉੱਚੀ ਕਰ ਗਿਆ ਜਾਂਦਾ ਜਾਂਦਾ ਕੈਨੇਡਾ। ਤੇ ਮਨਜੀਤਿਆ, ਤੇਰਾ ਬਚਾਅ ਰਹਿ ਗਿਆ, ਤੇਰੇ ਤਾਂ ਨਹੀਂ ਪਾਣੀ ਵੜਿਆ ਅੰਦਰ। ਹਾਂ, ਖਬਰ ਹੁਣ ਰੱਬ ਦੀ ਕਾਹਦੀ ਖਬਰ ਲਵਾਈਏ, ਤਾਂ ਰੱਬ ਦਿਆਲ ਹੋਇਆ ਪਿਆ। ਰੱਬ ਦੀ ਕਾਹਦੀ ਖਬਰ? ਰੱਬ ਨੂੰ ਕੁਛ ਨਹੀਂ ਕਹਿ ਸਕਦੇ। ਇਹਦਾ ਉਧਰੋਂ ਚੱਲਦਾ ਕੰਮ। ਇਹਦਾ ਪਿੰਡੀ ਪਿੰਡੀ ਇਹੀ ਹਾਲ ਆ, ਇਕੱਲਾ ਤੇਰੇ ਨਹੀਂ ਹੈਗਾ। ਸ਼ਹਿਰਾਂ 'ਚ ਤਾਂ ਇਹੀ ਹਾਲ ਆ। ਹਾਂ, ਇੱਥੇ। ਕਿਉਂ ਕਾਕਾ, ਇੱਧਰ ਵੜਿਆ ਪਾਣੀ ਕਿਸੇ ਦੇ? ਅੱਛਾ।
ਸਾਰੇ ਬਾਈ, ਸਾਰੇ ਖੜਾ।
ਸਾਰੇ?
ਬਹੁਤ ਡਬਲ ਬਾਈ, ਮੀਂਹ ਬਹੁਤ।
ਅੱਛਾ।
ਛੱਤਾਂ ਚੋਈ ਜਾਂਦੀਆਂ ਨੇ, ਬੁਰਾ ਹਾਲ ਘਰਾਂ ਦਾ।
ਘਰਾਂ ਦਾ, ਹਾਂ, ਜਿਨ੍ਹਾਂ ਦੇ ਬਾਲੇ ਵਾਲੀਆਂ ਨੇ।
ਚੋਈ ਜਾਂਦਾ ਭਾਵੇਂ।
ਹਾਂ। ਬੁਰਾ ਹਾਲ ਆ। ਹੋਰ, ਹੋਰ।
ਬਾਈ ਕੱਟੀ ਆ।
ਹੌਲੀ ਹੌਲੀ ਆਇਓ, ਆ ਗੱਡੀ ਲੰਘ ਜਾਣ ਦਿਓ। ਆ ਲੰਘ ਜਾਣ ਦਿਓ, ਲੰਘ ਜਾਣ ਦਿਓ, ਲੰਘ ਜਾਣ ਦਿਓ। ਓ ਹੋ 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 ਹੋ। ਉਹ ਗੁਰਮੁਖ ਪਿਆਰੇ ਲਵੇ ਚੱਲਦੇ ਆ, ਉੱਥੋਂ ਮੁੜ ਕੇ ਚੱਲਾਂਗੇ। ਆ ਗੱਡੀ ਨਾ ਬੰਦ ਹੋ ਜੇ, ਮਾਲ ਭਰੀ ਆਉਂਦੀ ਆ। ਪਾਛੇ ਹੋ ਜਾ ਪੁੱਤ, ਪਾਛੇ। ਇਹਨੂੰ ਕਰ ਲੈਣ ਦੇ ਖਾਲੀ ਜਗ੍ਹਾ ਤੇ, ਮੀਂਹ ਬਹੁਤ ਆ। ਹਾਂ।
ਆਹ ਨਹਿਰ 'ਚ ਵੜਨ ਵਾਲਾ ਕੰਮ ਹੀ ਹੈ ਵੀ। ਨਹਿਰ ਦਾ ਪਾਣੀ ਤਾਂ ਘੱਟ ਹੀ ਹੋਊ ਪੂਰਾ ਇਹਦੇ ਨੂੰ। ਨਹਿਰ ਦਾ ਪਾਣੀ ਤਾਂ ਪੂਰਾ ਘੱਟ ਹੀ ਹੋਊ। ਮਗਰ ਨਿਗਾਹ ਰੱਖਿਓ, ਕੋਈ ਚੀਜ਼ ਠੋਕ ਦੇ ਲਿਆ ਕੇ। ਇੱਥੋਂ ਬਚਾ ਕੇ ਪੁੱਤ। ਕਿਉਂ? ਕੀ ਕਹਿੰਦਾ ਪਾਣੀ? ਉਹ ਤੁਹਾਡੀ ਢੱਕ ਕੇ ਲੈ ਗਿਆ ਸੀ। ਬਚਤ।
ਬਚਤ ਹੀ ਬਚਤ ਹੈ।
ਛਿੰਦਰ ਬੰਟ ਦਾ ਵਿਚਾਰਾ ਕਹਿੰਦਾ ਮੈਂ ਰਾਤ ਬਹਿ ਕੇ ਕੱਟਿਆ, ਸਾਰੀ ਰਾਤ ਦਾ ਚੂਈ ਜਾਂਦਾ ਕਹਿੰਦਾ। ਹੋਰ ਕਹਿੰਦਾ ਪਾਣੀ ਅੰਦਰ ਵੜ ਗਿਆ।
ਇਹ ਤਾਂ ਬੁਰਾ ਹਾਲ ਹੀ ਆ ਹੁਣ ਸਾਰਿਆਂ ਨੂੰ ਇੱਧਰ ਪਾਣੀ
ਪਾਣੀ ਦਾ ਮੈਨੂੰ ਜਗ੍ਹਾ ਕਿਤੇ ਪਾਸੇ ਖਾਲੀ ਹੋਣੀ ਨਹੀਂ ਸਾਰੇ। ਪਾਣੀ ਨੇ ਕਿੱਥੇ ਜਾਣਾ? ਪਾਣੀ ਜਾਣ ਦਾ ਛੱਡਿਆ ਕੁਛ ਨਹੀਂ ਆਪਾਂ। ਜਾਊ ਕਿੱਥੇ? ਕਾਹ ਚ ਲਿਜਾਵਾਂਗੇ? ਇਹਦਾ ਇੱਥੇ ਹੀ ਗੇੜਾ ਦੇਊ। ਹਾਂ, ਇਹਦਾ ਹੁਣ ਕੀ ਕਰਨਾ? ਪਿੰਡੀ ਪਿੰਡੀ ਇਹੀ ਕੁਛ ਹੈ। ਉਹ ਤਾਂ ਆਪਣੇ ਕਿਹੜਾ ਕੱਲਿਆਂ ਦਾ ਥੋੜ੍ਹਾ ਹੈ। ਹਾਂ, ਸਾਰੀ ਹੈ। ਮਾਝੇ ਤੇ ਦੁਆਬੇ 'ਚ ਤਾਂ ਪਹਿਲਾਂ ਦੇ, ਹੁਣ ਕੱਲ੍ਹ ਦਾ ਮਾਲਵੇ 'ਚ ਆਪਣੇ ਏਰੀਏ 'ਚ ਹੋ ਗਿਆ। ਹਾਂ। ਹਾਂ, ਉਦੋਂ ਦਾ ਹੀ ਪੈਂਦਾ, ਪਰਸੋਂ ਦਾ ਹੀ ਪੈਂਦਾ। ਹਾਂ, ਚਲੋ ਪਿੱਛੇ ਨੂੰ, ਇੱਧਰ ਆਪਾਂ ਪੰਗਾ ਲੈ ਲਾਂਗੇ ਹੋਰ। ਇੱਧਰ ਹੋ ਜਾਓ, ਗੱਡੀ ਆ ਗਈ ਹੁਣ, ਲੰਘ ਜਾਣ ਦਿਓ। ਧੱਕਾ ਮਾਰਦਾ ਪਾਣੀ। ਆ ਜਾ ਵੀ ਬੱਚੀ, ਆ ਜਾ, ਆ ਜਾ। ਇੱਧਰ ਨਹੀਂ ਜਾਣਾ, ਇੱਧਰ ਪਾਣੀ ਜ਼ਿਆਦਾ, ਡੁੱਬ ਜਾਂਗੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾ ਪੁੱਤ, ਆ ਜਾਓ। ਆ ਗੋਹਾ ਤੇਰੇ ਆਉਂਦਾ। ਉਹ ਲੋਕਾਂ ਨੇ ਵੀ ਸ਼ਰਮ ਲਾਹ ਰੱਖਿਆ, ਗੰਦ ਮੰਦ ਸਾਰਾ ਵਿੱਚ ਹੀ ਢੇਰਿਆ ਚੱਕ ਚੱਕ ਘਰਾਂ ਦਾ, ਪਾਣੀ 'ਚ ਸਿੱਟੀ ਜਾਂਦੇ ਨੇ। ਆ ਗਿਆ ਲੀਲਾ ਬਾਈ। ਨਾ ਮੇਲਾ, ਮੇਲਾ। ਹਾਂ। ਚੌਂਕਣੇ ਤਾਂ ਵਗ ਗਿਆ ਉਧਰ ਪਾਣੀ।
ਆਏ ਹਾਏ। ਆ ਇੱਥੋਂ ਤੁਰ ਪਿਆ ਆ ਟੋਬੇ ਵਾਲਾ ਗੰਦ ਮੰਦ ਪਾਣੀ ਚ। ਓਏ ਆ ਜਾ ਪਿਆਰਿਆ ਓਏ। ਹਾਂ, ਅੱਜ ਤਾਂ ਘਰੇ ਰਹੇ ਪਾ, ਅੱਜ ਤਾਂ ਛੁੱਟੀ ਆ। ਮਨਜੀਤ ਦੇ ਛੱਲਣਾ ਜਾਂਦਾ ਪਾਣੀ। ਛਾਲਣਾ ਹੋਰ ਮਾਸਟਰ ਦੇ ਕਿਵੇਂ ਛਾਲਣਾ ਜਾਂਦਾ ਪਾਣੀ। ਹਾਂ, ਹਾਂ, ਐ ਨਾ ਮਾਰ, ਐ ਨਾ ਮਾਰੋ, ਐ ਤਾਂ ਮਾਰੂ, ਮੇਰੇ ਤੇ ਛਿੱਟੇ ਪਾ ਦੋਗੇ ਮੋਬਾਈਲ ਤੇ, ਨਾਲੇ ਕੰਮ ਖੜਿਆ ਦੋਗੇ ਤੁਸੀਂ। ਉਹ ਆ ਗਿਆ, ਉਹਦਾ ਗੋਹਾ ਲਾਹ ਕੇ ਵੀ ਮੁੜਿਆ ਆ। ਇੱਧਰ ਕਿਹੜਾ ਲਲਕਾਰੇ ਮਾਰੀ ਜਾਂਦਾ? ਸੂਏ ਲਵੇ ਬਾਹਲਾ ਬੁਰਾ ਹਾਲ ਹੋਇਆ, ਜਿਹੜੇ ਘਰ ਨੇ ਉੱਥੇ ਸੂਏ ਵਾਲੇ ਦਾ ਉੱਚਾ ਹੋ ਗਿਆ। ਮੱਲ ਆਉਂਦਾ ਤੁਰਿਆ। ਉਹ ਤੁਹਾਡੇ ਇਲਾਕੇ 'ਚ ਸੁੱਖਾ ਲੋਟਾ ਤੁਹਾਡੇ ਇਹਦੇ ਉੱਚੇ 'ਚ ਵਗ ਗਏ। ਬਣ ਗਈ, ਬਣ ਗਈ ਤਾਂ ਪਾਣੀ ਬਥੇਰਾ, ਪਾਣੀ ਪਾਣੀ ਫਿਰਦਾ ਸਾਰੇ, ਇਹੀ ਹਾਲ ਹੈ ਸਾਰੇ।
ਇੱਧਰ ਨੂੰ ਵੀ ਬਣਾ ਲਾ ਸਾਡੇ ਕਨੀ ਨੂੰ।
ਹਾਂ, ਲੈ।
ਡੋਲੂ ਚੱਕੀ ਖੜੇ ਨੇ।
ਡੋਲੂ ਦਾ ਹੁਣ ਦੁੱਧ ਪਾਣੀ ਤਾਂ ਲਿਆਉਣਾ ਹੀ ਆ, ਇਹ ਤਾਂ ਲਿਆਉਣਾ ਹੀ ਆ, ਮੀਂਹ ਆਵੇ ਕਣੀ ਢਿੱਡ 'ਚ ਤਾਂ ਪਾਉਣਾ ਹੀ ਆ ਕੁਛ।
ਉਹ ਤਾਂ ਬਹੁਤ ਉੱਚਾ ਹੈ। ਉੱਧਰ ਨਹੀਂ ਜਾਂਦਾ ਗਾਡੀ।
ਓਏ ਨਾ ਪੰਗੇ ਲਓ ਮੀਂਹ ਚ।
ਓਏ ਐਂ ਕਰੋ, ਟਰੈਕਟਰ ਲੈ ਲਓ ਕੱਢ ਕੇ ਮੇਰੇ ਵਾਲਾ। ਟਰੈਕਟਰ ਤੇ ਘਰੇ ਲਾਏ ਨਾ। ਓਏ ਟਰੈਕਟਰ ਲੈ ਲਓ, ਟਰੈਕਟਰ। ਓਏ ਇਹਨੂੰ ਚਲਾਈਏ ਤਾਂ ਸਹੀ ਕਿਸੇ ਨੂੰ। ਓਏ ਇਹ ਕੱਢਾਂਗੇ।
ਕੁਲਦੀਪ ਦੇ ਤਾਂ ਨਹੀਂ ਗਿਆ ਪਾਣੀ ਉਧਰ?
ਕੁਲਦੀਪ ਦੇ ਤਾਂ ਬੋਰੀਆਂ ਲਾ ਲਾ ਕੱਢਿਆ ਤਾਂ ਸਾਰੇ 20 ਬੰਦੇ ਲੱਗ ਕੇ ਮਸਾਂ। ਆਹ ਵੱਡਾ ਵੱਡਾ ਬੰਦਾ ਏਡਾ ਏਡਾ ਵਗ ਗਿਆ ਜੀ ਪਾਣੀ ਅੰਦਰ ਉਹ ਤਾਂ।
ਉਹ ਨੀਵਾਂ ਜਗ੍ਹਾ। ਆ ਕੁਲਦੀਪ ਦਾ ਚੱਲ ਕੇ ਆਈਏ। ਆ ਜਾ, ਆਪਣੀ ਵੀ ਚੱਲ ਕੇ ਆਈਏ। ਅੱਛਾ, ਕਾਹਨੂੰ ਕਿਸੇ ਦਾ ਡੁੱਬੇ ਕੁਛ। ਕਿਉਂ ਅੱਛਾ, ਤੇਰੇ ਵੀ ਵਗ ਗਿਆ ਪਾਣੀ? ਭਰ ਗਿਆ? ਉਹ ਸਾਰਾ ਹੋ ਗਿਆ, ਉਹ ਤਾਂ ਸਾਰੀ ਭਰਿਆ ਵਾ। ਕੁਲਦੀਪ ਕੇ ਦੇਖ ਕੇ ਆਉਣਾ। ਉਰੇ ਡੁੱਬ ਜਾਏਗੀ, ਮੀਂਹ ਚ ਤੁਰੀ ਫਿਰਦੀ ਐ।
ਪਾਣੀ ਵੀ ਬਾਹਲਾ ਡੋਲਦੀਆਂ ਨੇ ਬੁੜੀਆਂ, ਮੋਟਰ ਲਾ ਲਾ ਕੇ ਮੇਰੇ ਘਰਾਂ 'ਚ ਪਾਣੀ ਜ਼ਿਆਦਾ, ਉਹਨਾਂ ਨੂੰ ਔਖਾ, ਉਹਨਾਂ ਨੂੰ ਕੀ ਔਖਾ, ਜਿਹੜੇ ਅੰਦਰੋਂ ਬੈਠੇ ਮੈਂ ਇਹਨੂੰ ਜੱਟ ਧੋਣੀ।
ਕਹੀ ਲਈ, ਕਹੀ, ਕਹੀ ਨਾ ਭਰ ਕੇ ਲੈ ਕਹੀਏ।
ਨੱਕਾ ਲਾਉਣੇ ਹੋ?
ਦੇਖ ਲੈ ਜੇ ਖੋਲ ਦੇ।
ਪਾਣੀ ਦਾ ਬਾਈ ਬੁਰਾ ਹਾਲ ਆ, ਮੈਂ ਇੱਧਰ ਸਾਰੇ ਜਾ ਕੇ ਆਇਆ। ਲੋਕਾਂ ਦੀਆਂ ਛੱਤਾਂ ਚੋਈ ਜਾਂਦੀਆਂ ਨੇ, ਬੁਰਾ ਹਾਲ ਆ। ਹੋਰ ਹੋਰ ਟੋਭੇ ਦਾ ਕੰਮ ਹੀ ਆ। ਤੇ ਫਿਰ ਇੱਧਰ ਰੋਕ ਕੇ ਆਪ ਕੱਢਣਾ ਜਾਂ
ਪੱਖਾ ਲਾ ਕੇ ਨਿਕਲ ਜੂ।
ਹਾਂ।
ਬਾਹਰ ਰੋਕਦਾ, ਉਧਰੋਂ ਰੋਕ ਕੇ ਸਾਰਾ ਕੱਢ ਦੇ।
ਹਾਂ, ਪੱਖਾ ਲਾ ਕੇ ਨਿਕਲ ਜਾਓ ਜੀ। ਜੇ ਬਰਸਾਤ ਆਉਂਦੀ ਵੀ ਆ ਤਾਂ ਵੀ ਆ ਰੁਕ ਕੇ ਬਾਹਰੋਂ ਨਹੀਂ ਆਊਗਾ, ਆਹ ਪਾਣੀ ਨਿਕਲ ਜਾ ਕਰੂ। ਜੇ ਦੁਬਾਰੇ ਬਰਸਾਤ ਵੀ ਆਉਂਦੀ ਆ ਤਾਂ ਪੱਖੇ ਨਾਲ ਨਿਕਲ ਹੀ ਜਾਊ।
ਉਹਦਾ ਫਿਰ ਪੱਖਾ ਟਰੈਕਟਰ ਤੇ ਫਿੱਟ ਹੀ ਰੱਖਾਂਗੇ ਜੀ।
ਹਾਂ, ਹਾਂ। ਉਹਦਾ ਫਿਰ ਕੋਈ ਹੱਲ ਨਹੀਂ ਇਹਦਾ ਫਿਰ। ਇਹਦਾ ਫਿਰ ਇਹ 2 ਦਿਨ ਨਹੀਂ ਨਿਕਲਣਾ ਪਾਣੀ ਇੱਥੋਂ, ਜੇ ਹੁਣ ਵੀ ਹਟ ਜੇ।
ਮੂਹਰੇ ਕੋਈ ਸਾਧਨ ਨਹੀਂ ਨਾ।
ਪਾਣੀ ਜਾਣ ਨੂੰ ਹੈ ਨਹੀਂ ਨਾ ਸਾਧਨ, ਜਾਵੇ ਕਿੱਥੇ ਜੀ? ਆ ਜਾ, ਨਿਕਲਦਾ ਨਿਕਲਦਾ ਕਿਸੇ ਪਾਸੇ ਸੋਨੀ ਪਾਣੀ।
ਹੁੰਦਾ ਜੇ ਕੋਈ ਟੁੱਟ ਭੱਜ ਵੀ
ਥੋੜੇ ਢੋਲੇ ਉੱਚੇ ਪਏ ਪਾਣੀ
ਨਹੀਂ ਖੋਲਿਆ ਉਹਨਾਂ ਡੰਗਰਾਂ 'ਚ ਪਾਣੀ ਬਹੁਤ ਖੜਾ।
ਰੁਕਣੀ ਦਿੱਤੀ, ਮੈਂ ਚਲਾ ਦਿੰਦਾ ਸੀ ਰਾਤ ਨੂੰ ਹੱਥ ਚਲਾ ਜਾਂਦਾ। ਢੋਲੀ ਭੰਨਣ ਵਾਲੀ ਆ, ਜੋ ਢੋਲੀ ਹੋਈ ਉੱਥੋਂ ਹੋ ਜੇ।
ਉਹ ਯਾਰ ਜੇ ਹੁੰਦਾ ਭੰਨ ਦੇ, ਜੇ ਕੁਛ ਕਰਨਾ ਪੈਂਦਾ ਘਰ।
ਮਗਰਲੀ ਹੋ ਗਈ।
ਆ ਇੱਧਰ ਨੂੰ ਤੁਹਾਡੇ ਘਰਾਂ 'ਚ ਵੀ ਜਾ ਵੜਿਆ।
ਸਾਡੇ ਤਾਂ ਉਹ
ਨਿਕਲ ਨੂੰ ਸਾਰਿਆਂ ਦੇ ਨਿਕਲ ਨੂੰ।
ਇੱਧਰ ਦਾ ਪਾਣੀ ਨਹੀਂ ਗਿਆ, ਪਾਣੀ ਉਹ ਨਹੀਂ ਪਾਣੀ ਕਿਉਂ ਯਾਰ।
ਚੋਂਦਾ ਤਾਂ ਭੈਣ ਲਾਈਟਰ ਚੋਂ ਜਾਂਦੇ ਨੇ ਪੱਕੇ, ਤਰ ਹੋ ਗਏ। 3 ਦਿਨ ਹੋ ਗਏ ਮੀਂਹ, ਲਾਈਟਰ ਤਰ ਹੋ ਜਾਂਦਾ।
ਲੱਗੇ ਨੇ, ਉਹ ਵੀ ਚੋਈ ਜਾਂਦੇ ਨੇ।
8 ਲਾਈਟਰ ਤਰ ਹੋ ਜਾਂਦੇ ਨੇ ਲਾਈਟਰ ਤਾਂ ਤੂੰ।
ਖੜਾ ਰਹਿਣਾ ਤਾਂ ਦੁੱਖ ਦਾ
ਓਏ ਬੇੜੀ ਚ
ਸੰਤ ਕੇ ਬਾਹਰ ਨੂੰ ਪਾਣੀ ਦੇ ਖੜਕ
ਉੱਥੋਂ ਦੀ ਪਿੱਛੋਂ ਦੂਗਾ ਦੀ 88 ਵੇਲੇ, 88 ਵੇਲੇ ਉੱਥੋਂ ਦੀ ਨਿਕਲਿਆ ਤੀ, ਉੱਥੋਂ ਦੀ ਹੁਣ ਨਿਕਲੂ ਪਾਣੀ ਤਾਂ। ਬਾਅਦ ਹੀ ਬਾਅਦ ਜਾਂਦੇ ਰਹੋ। ਚੱਲ ਵੀ ਆਪਾਂ ਉਧਰ ਨੂੰ ਇਹਦਾ ਕੰਮ ਖਰਾਬ ਹੀ ਆ, ਉਹਦੀ ਹੱਥ ਕਹਾਵਤੀ ਵਾਲੇ ਦੀ ਹੱਥ ਕੰਮ ਖਰਾਬ ਹੋਇਆ ਪਿਆ। ਆਹ ਵੀ ਅੰਦਰ ਵੜਿਆ ਫਿਰਦਾ ਪਾਣੀ। ਉਹ ਗੜਬੀ ਚੱਕੀ ਫਿਰਦਾ ਤੂੰ, ਦੁੱਧ ਲੈਣ ਗਿਆ ਸੀ?
ਦੁੱਧ ਕਾਹਨੂੰ ਆ, ਇੱਧਰੋਂ ਬਾਹਰ ਦੇ ਘਰੋਂ ਆਇਆ।
ਅੱਛਾ ਅੱਛਾ।
ਆ ਮੈਂਬਰਾਂ ਦੇ ਵੀ, ਰਿਸ਼ਤੇਦਾਰਾਂ ਦੇ ਸਾਰਾ।
ਸਾਰੇ ਦੇ ਪਾਣੀ ਤਾਂ ਕਿਸੇ ਦੀ ਲਿਹਾਜ਼ ਨਹੀਂ ਕਰਦਾ। ਇਹਨਾਂ ਨੂੰ ਮੀਂਹ ਇੰਨਾ ਪੈ ਗਿਆ, ਬੱਚ ਦੀ ਗੱਲ ਹੀ ਨਹੀਂ ਕਿਸੇ ਦੇ। ਹਾਂ। ਹਾਂ, ਘੁਮਾਈ ਹੈ ਨਾ ਛਤਰੀ। ਹਾਂ। ਆਏ ਹਾਏ। ਹਾਂ, ਬਾਹਲਾ ਪਾਣੀ ਹੈ।
ਪਾਣੀ ਲੱਗਦਾ ਉਹਨੂੰ ਤਾਂ ਪਹਿਲਾਂ ਲੱਗਿਆ ਹੋਇਆ।
ਲੱਗਿਆ ਵਾ ਤਾਂ ਹੈਗਾ ਪਾਣੀ ਦਾ, ਹੁਣ ਵੀ ਉੱਥੇ ਹੀ ਜਾਊਗਾ।
ਪਾਣੀ ਪਾਣੀ ਆ ਸਾਰੇ ਦੇਖ ਕੇ ਆਇਆ।
ਸਾਰੇ ਇੱਧਰ ਨੂੰ ਨਹੀਂ ਦੇਖਿਆ,
ਇੱਧਰੋਂ ਹੀ ਆਇਆ ਮੈਂ ਪਹਿਲਾਂ। ਬੁਰਾ ਹਾਲ ਹੀ ਆ।
ਬੁਰਾ ਹਾਲ ਆ। ਮੇਰੀ
ਸੜਕ ਟੁੱਟੀ ਪਈ ਆ, ਕਿਤੇ ਉੱਥੇ ਡਿੱਗ ਪਾਂਗੇ ਗੇੜਾ ਖਾ ਕੇ। ਪਾਣੀ ਤਾਂ ਪਤਾ ਹੀ ਆ ਹੁਣ ਸਾਰੇ ਇਹੀ ਕੁਛ ਹੈ। ਉਹ ਬੰਦ ਨਾ ਹੋ ਜਾਏ ਪਾਣੀ 'ਚ। ਲੈ ਗਿਆ ਦੱਬ ਕੇ। ਮੈਂ ਤਾਂ ਬੈਟਰੀ ਵਾਲੀ ਹੁਣ ਕੋਇਲ ਸ਼ਾਰਟ ਕਰ ਲੈ ਕੋਈ। ਨੰਗੇ ਪੈਰ। ਮੈਨੂੰ ਕਿਹੜਾ ਉਧਰ ਨੂੰ ਵਗ ਜਾਵਾਂ, ਗਈ ਵੀ ਆ, ਡਿੱਗ ਪਾਂਗੇ ਕਿਸੇ ਪਾਸੇ। ਨਾ, ਇਹ ਤਾਂ ਮੈਨੂੰ ਤਾਂ ਇੱਥੇ ਦੇ ਰਾਹ ਜੀ ਦਾ ਭੇਤ ਆ, ਬਗਾਨੇ ਰਾਹ ਦਾ ਭੇਤ ਨਹੀਂ ਹੁੰਦਾ। ਉਧਰ ਕੀ ਕਰਨਾ ਜਾ ਕੇ? ਪਾਣੀ ਦਾ ਸਾਰੇ ਇਹੀ ਕੁਛ ਹੈ। ਉਹ ਠੇਕੇ ਅੱਡੇ ਵੀ ਨਹੀਂ, ਉਹ ਢਨਾਰਾਂ ਢਨੂਰਾਂ ਦਾ ਘਰਾਂ 'ਚ ਪਾਣੀ ਵੜਿਆ ਫਿਰਦਾ ਉਹਦਾ ਤਾਂ। ਉਹ ਕਿਸੇ ਪਾਸੇ ਵੀ ਨਹੀਂ ਨਿਕਲਦਾ। ਦੇਖੀ ਤਿਲਕ ਜੇ ਬੀਂਡਲ ਤੋਂ। ਵੀਰਾਂ ਵੱਡੀ ਪਾਲਾ ਲੱਗਦਾ ਵੀਰਾਂ।